ਅਰਸ਼ਦੀਪ ਸਿੰਘ ਜਿਲ੍ਹਾ ਗੁਰਦਾਸਪੁਰ ਦਾ ਨਹੀਂ ਉਹਨੇ ਪੰਜਾਬ ਦਾ ਸਾਰੇ ਇੰਡੀਆ ਦਾ ਨਾਮ ਰੋਸ਼ਨ ਕੀਤਾ ਤੇ ਉਹਦੇ ਮਾਮਾ ਜੀ ਨਾਲ ਗੱਲਬਾਤ ਕਰਾਂਗੇ ਮਾਮੀ ਨਾਲ ਗੱਲਬਾਤ ਕਰਾਂਗੇ ਉਹਦੀ ਲੜ ਲਈ ਢੈ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਨਾਨਾ ਜੀ ਇਹ ਬੜਾ ਪਿਆਰ ਹੁੰਦਾ ਹੈ ਮਾਮਾ ਅਤੇ ਭਾਂਜੇ ਦਾ ਸੋ ਬੜਾ ਚਰ ਬਤੀਤ ਕਰਦਾ ਹੈ ਆਪਣੇ ਨਾਨਕੇ ਪਰਿਵਾਰ ਦੇ ਵਿੱਚ ਬੜਾ ਨਾਮ ਰੋਸ਼ਨ ਕੀਤਾ ਹੈ ਇੰਡੀਆ ਦਾ ਨਾਮ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਜ਼ਿਲ੍ਹੇ ਦਾ ਜ਼ਿਲ੍ਹਾ ਗੁਰਦਾਸਪੁਰ ਦਾ ਵੀ ਨਾਮ ਰੋਸ਼ਨ ਕੀਤਾ ਹੈ ਕੀ ਕਹਿਣਾ ਹੈ ਮਾਮਾ ਦਾ ਮਾਮੀ ਦਾ ਤੇ ਲੱਗਲੀ ਭੈਣ ਦਾ ਆਪਾਂ ਗੱਲਬਾਤ ਕਰਦੇ ਆ ਕੀ ਕਹਿਣਾ ਹੈ ਸਰਦਾਰ ਜਗਿੰਦਰ ਸਿੰਘ ਜੀ ਜੀ ਅਰਸ਼ਦੀਪ ਜੀ ਕੀ ਲੱਗਦਾ ਤੁਹਾਨੂੰ ਅਰਸ਼ਦੀਪ ਜੀ ਸਾਡੇ ਦੋਤੇ ਆ ਜੀ ਜੀ ਕਿਦਾਂ ਦਾ ਫਿਰ ਪ੍ਰੋਡਕਸ਼ਨ ਕੀਤਾ ਉਹਨਾਂ ਨੇ ਮੈਚ ਜਿੱਤਾਇਆ ਇਹ ਤੇ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਬਣੀ ਕੀਤਾ ਜੀ ਬਹੁਤ ਵਧੀਆ ਸੋ ਸਾਡੇ ਵਾਸਤੇ ਨਹੀਂ ਇਹਨਾਂ ਏਰੀਆ ਵਾਸਤੇ ਕੀਤਾ ਵਾ ਜੀ ਇੱਥੇ ਤੁਹਾਡੇ ਕੋਲ ਆਂਦਾ ਨੇ ਕਿੰਦਾ ਦਾ ਸੁਭਾਸ ਦਾ ਉਹਦਾ ਸਾਡੇ ਦੇ ਸੁਭਾਸ ਆ ਜਿਆਣ ਵਾਲਾ ਜੀ ਸਾਡੇ ਨਾਲ ਨਹੀਂ ਹੁੰਦਾ ਇੱਕ ਦਿਓ ਸਾਡਾ ਦੋ ਤਾਂ ਹੀ ਹੈ ਤੇ ਦੋ ਤਾਂ ਰਹਿਣਾ ਹੁੰਦੇ ਤੇ ਛੋਟਾ ਇੱਕ ਬੱਚਾ ਸਾਡੇ ਵਾਸਤੇ ਛੋਟਾ ਹੀ ਹੈ ਜੀ ਹਾਂ ਜੀ ਭਾਵੇਂ ਉਸ ਕਿੰਨਾ ਤੱਕੜਾ ਨਾ ਸਾਡੇ ਵਾਸਤੇ ਛੋਟਾ ਬੱਚਾ ਬਹੁਤ ਬਹੁਤ ਵਧਾਈਆਂ ਸਵੇਰ ਦੀਆਂ ਵਧਾਈਆਂ ਮਿਲਣੀਆਂ ਬਹੁਤ ਜਾਦੀ ਸੋ ਧਿਆਨਦਾ ਸੀਗਾ ਕਿ ਫਿਰ ਕ੍ਰਿਕਟ ਦੀ ਗੱਲਾਂ ਹੁੰਦੀਆਂ ਸੀਗੀ ਕਿ ਦਾ ਚੜਦੀਆਂ ਸਭ ਉੱਥੇ ਅਹੀਂ ਸਕੂਲੇ ਚਲੇ ਜਾਣੇ ਹੈ ਗਰਾਊਂਡ ਦੇ ਵਿੱਚ ਉਹਦੇ ਹੁਣ ਆਓ ਪਾਪਾ ਜੀ ਮੇਰੇ ਨਾਲ ਚੱਲੋ ਉਥੇ ਮੁੰਡਿਆਂ ਨਾਲ ਮੈਨੂੰ ਖੜਾ ਕੇ ਆਓ ਮੈਂ ਉਸ ਆਖੜਾ ਯਾਰ ਇਹਨੂੰ ਨਾਲ ਕਰਾਓ ਘੜੀ ਕਰ ਉਥੇ ਖੇਡ ਕੇ ਜਾਣਾ ਇਥੇ ਬਹੁਤ ਧੰਨ ਮੁੰਡੇ ਵਾਕਿਬ ਇਥੇ ਬਹੁਤ ਤੁਹਾਨੂੰ ਹੁਣ ਪੁੱਛਦੇ ਜਿੰਦੇ ਪਰ ਅਕਸ ਦੀ ਕਦੋਂ ਆਇਆ ਕਦੋਂ ਕੋ ਨਹੀਂ ਆਉਣਾ ਅਹੀਂ ਵੀ ਹੁਣ ਨਹੀਂ ਟਾਈਮ ਲੱਗਦਾ ਹੁਣ ਵੀਜੀ ਚੱਲਿਆ ਜੀ ਹਾਂ ਜੀ ਅਹੀਂ ਹੋਨਕ ਵਾਸ ਬਹੁਤ ਹੋ ਰਹੀ ਆ ਤੀ ਫਿਰ ਕਿੱਦਾਂ ਦਾ ਮੈਚ ਸੀਗਾ ਫਸਮਾ ਤੇ ਬਾਰੇ ਇਸੇ ਦਾਤੀ ਮੈਚ ਆਹ ਤਾਂ ਵੇਖਿਆ ਨਹੀਂ ਜੀ ਦੋ ਘਰ ਛੱਡ ਦਿੱਤੇ ਅਹੀਂ ਆ ਸਾਡਾ ਬੀਬੀ ਵਾਧਿਆ ਮੁੜ ਕੇ ਫਿਰ ਯਾਬ ਨੂੰ ਰਾਤ ਫੜੇ ਫੜਾ ਕੇ ਅਹੀਂ ਤੇ ਪੁੱਛਦੇ ਰਹੇ ਆਪਣੇ ਮੇਰੇ ਨੂੰ ਹਾਂ ਕੀ ਬਣਿਆ ਕੀ ਬਣਿਆ ਉਹ ਇੱਕ ਰਾਹ ਦਾ ਬਰਾਬਰ ਜੇ ਜਾਣਦੇ ਆ ਮੈਂ ਕਿਹਾ ਵੀ ਸਾਧੋਗੀ ਚਲੋ ਕੋਈ ਗੱਲ ਨਹੀਂ ਫਿਰ ਮੁੜ ਕੇ ਜਾ ਕੇ ਨੇ ਮੈਂ ਦੱਸਿਆ ਤਾਂ ਵੀ ਇੰਡੀਆ ਨੇ ਮੈਚ ਜਿੱਤ ਲਿਆ ਮੈਂ ਬਹੁਤ ਵਧੀਆ ਆ ਚਲੋ ਮੁੜ ਕੇ ਨੀਂਦ ਵਧੀ ਆ ਗਈ ਇਹ ਰੰਗ ਮਤ ਵਧੀਆ ਇਹ ਕੱਲਾ ਪ੍ਰੋਬਲਮ ਨਹੀਂ ਸੀਗੀ ਇਹ ਤਾਂ ਆਉਂਦੀ ਨਹੀਂ ਸੀ ਜਦੋਂ ਪਹਿਲਾਂ ਦੇ ਆਮ ਜਿੱਤੇ ਜਿੱਤੇ ਹਾਰ ਲਏ ਆ ਤੇ ਸਭ ਜਿ ਫਿਰ ਬਹੁਤ ਵਧੀਆ ਹੋਇਆ ਮਹਾਰਾਜ ਨੇ ਬੜੀ ਕਿਰਪਾ ਕਿਰਪਾਤ ਮਹਾਰਾਜ ਦੀ ਆ ਜੀ ਹਾਂਜੀ ਹਾਂ ਬਹੁਤ ਅਬੀਧੀ ਕੀ ਨਾਮ ਦੇ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਲਾਪ੍ਰੀ ਸਿੰਘ ਮੈਂ ਅਰਸ਼ਦੀਪ ਦਾ ਮਾਮਾ ਤੇ ਅਰਸ਼ਦੀਪ ਨੇ ਰਾਤ ਵਾਲੇ ਮੈਚ ਦੇ ਵਿੱਚ ਬਹੁਤ ਸੋਹਣੀ ਬੋਲਿੰਗ ਕੀਤੀ ਬੜਾ ਪੰਜਾਬ ਦੇ ਵਿੱਚ ਸਾਰੇ ਦੁਨੀਆ ਦੇ ਵਿੱਚ ਸਿੱਖ ਜਗਤ ਦੇ ਵਿੱਚ ਸਾਰੇ ਦੇ ਵਿੱਚ ਨਾਮ ਰੌਸ਼ਨ ਕੀਤਾ ਉਹਨੇ ਅਰਸ਼ਦੀਪ ਸ਼ੁਰੂ ਤੋਂ ਹੀ ਆਪਣੇ ਜਿਹੜਾ ਵਾ ਉਹਦਾ ਲਗਾਵ ਬਹੁਤ ਸੀ ক্রিকেট ਦੇ ਵੱਲ ਉਹਨੇ ਸ਼ੁਰੂ ਤੋਂ ਹੀ ਆਪਣਾ ক্রিকেট ਨੂੰ ਇੱਕ ਜਨੂਨ ਦੀ ਤਰ੍ਹਾਂ ਲਿਆ ਤੇ ਅੱਜ ਇਸ ਮੁਕਾਮ ਤੇ ਪਹੁੰਚਿਆ ਉਸ ਜਨੂਨ ਦਾ ਹੀ ਨਤੀਜਾ ਹੈ ਕਿ ਉਹ ਉਸ ਮੁਕਾਮ ਤੇ ਪਹੁੰਚ ਗਿਆ ਰਾਤ ਵਾਲੇ ਮੈਚ ਬਾਰੇ ਜੇ ਗੱਲ ਕਰੀਏ ਤਰਾਚ ਵਾਲਾ ਮੈਚ ਬਹੁਤ ਫਸਾ ਹੈ ਅਰਸ਼ਦੀਪ ਦੀ ਬੋਲਿੰਗ ਬਹੁਤ ਵਧੀਆ ਵਿਕਟ ਟੂ ਵਿਕਟ ਬੋਲਿੰਗ ਹੋਣ ਈ ਸੀ ਅਰਸ਼ਦੀਪ ਬਾਕੀ ਰੋਹਿਤ ਸ਼ਰਮਾ ਵੱਲੋਂ ਬਹੁਤ ਸਪੋਰਟ ਸੀ ਕਿ ਹਾਂ ਗੁੱਡ ਬੋਲਿੰਗ ਕਰ ਇਸ ਕਰਕੇ ਅਰਸ਼ਦੀਪ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਸਾਨੂੰ ਮਾਣ ਆ ਸਾਡੇ ਪਨੇਵੇਂ ਤੇ ਸਾਨੂੰ ਮਾਣ ਆ ਗਰਦਾਸਪੁਰ ਨੂੰ ਬਟਾਲੇ ਨੂੰ ਪੰਜਾਬ ਨੂੰ ਸਾਰੇ ਇੰਡੀਆ ਨੂੰ ਕਿ ਸਾਰੇ ਦੁਨੀਆ ਨੂੰ ਹੀ ਅਰਸ਼ਦੀਪ 'ਤੇ ਮਾਣ ਆ ਕਿ ਉਹਨੇ ਇੰਨੀ ਵਧੀਆ ਪਰਫਾਰਮੈਂਸ ਕੀਤੀ ਤੇ ਬਾਕੀ ਸਾਰੇ ਜਿੰਨੇ ਵੀ ਉਹਦੇ ਫੈਨ ਫੋਲਿੰਗ ਆ ਜਿੰਨੇ ਵੀ ਉਹਦੇ ਸ਼ੁਭਚਿੰਤਕ ਆ ਇਹ ਸਾਰਾ ਕੁਝ ਉਹਨਾਂ ਦੀਆਂ ਦੁਆਵਾਂ ਦੇ ਕਰਕੇ ਹੀ ਆ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਬਹੁਤ ਸਾਰੀਆਂ ਦੁਆਵਾਂ ਉਹਦੇ ਨਾਲ ਸੀ ਉਹਦਾ ਲੱਕ ਉਹਦੇ ਨਾਲ ਸੀ ਕਿ ਜਿਹੜਾ ਉਹ ਇਸ ਟਾਈਮ ਇਸ ਮੁਕਾਮ ਤੇ ਪਹੁੰਚਿਆ ਵਾ ਬਹੁਤ ਮਿਹਨਤ ਕੀਤੀ ਬੱਚੇ ਨੇ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੇ ਹੱਥਾਂ ਵਿੱਚ ਸਭ ਕੁਝ ਇਹ ਨਿਕਲਿਆ ਵਾ ਅਸੀਂ ਦੇਖਿਆ ਵਾ ਵੀ ਹਾਂ ਉਹਨੇ ਕਿੰਨਾ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇਸ ਟਾਈਮ ਜਿਸ ਮੁਕਾਮ ਤੇ ਪਹੁੰਚਿਆ ਵਾ ਕਾਮਯਾਬੀ ਦੇਖਣੀ ਕਾਮਯਾਬੀ ਕਾਮਯਾਬ ਹੋਏ ਬੰਦੇ ਨੂੰ ਵੇਖਣਾ ਬਹੁਤ ਵਧੀਆ ਲੱਗਦਾ ਵਾ ਪਰ ਕਾਮਯਾਬ ਪਹੁੰਚਣ ਤੱਕ ਕਿੰਨਾ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਅੱਗੇ ਆਇਆ ਵਾ ਉਹ ਉਹੀ ਜਾਣ ਸਕਦੇ ਜਿਹੜੀ ਉਹਦੇ ਕਰੀਅਰ ਦੇ ਕੋਲ ਜਿਸ ਤਰ੍ਹਾਂ ਕੀ ਉਹ ਕੱਲਾ ਹੀ ਟੀਮ ਦੇ ਵਿੱਚ ਸਿੰਘ ਗੱਜਿਆ ਬੱਲੇ ਬੱਲੇ ਕਰਤੀ ਜੀ ਜੀ ਬਿਲਕੁਲ ਬਿਲਕੁਲ ਸਿੱਖ ਸਰਦਾਰ ਦੀ ਇੱਕ ਵੱਖਰੀ ਪਹਿਚਾਨ ਸਾਰੀ ਟੀਮ ਦੇ ਵਿੱਚ ਇੱਕ ਵੱਖਰਾ ਸਿੰਘ ਸਰਦਾਰ ਸਿੰਘ ਇਜ਼ ਕਿੰਗ ਸਿੰਘ ਇਜ਼ ਕਿੰਗ ਸਿੰਘ ਇਜ਼ ਕਿੰਗ ਸਰਦਾਰ ਹੈ ਤਾਂ ਅਸਰਦਾਰ ਹੈ ਇਸ ਲਈ ਸਰਦਾਰ ਨੇ ਸਾਰੀ ਟੀਮ ਦੇ ਵਿੱਚ ਇੱਕ ਵੱਖਰੀ ਪਹਿਚਾਨ ਬਣਾ ਕੇ ਰੱਖੀ ਹੈ ਸਿੰਘ ਇਸ ਕਿੰ ਕੀ ਨਾਮ ਜੀ ਮੇਰਾ ਨਾਮ ਕਿਰਨਦੀਪਾ ਜੀ ਮੈਂ ਅਰਸ਼ ਦੀ ਮੰਮੀ ਆ ਅਰਸ਼ ਮੇਰਾ ਦੋਤਾ ਹੈ ਤੇ ਅਰਸ਼ ਬਹੁਤ ਵਧੀਆ ਰਾਤੀ ਬਹੁਤ ਵਧੀਆ ਜਿਹੜਾ ਉਹਨਾਂ ਨੇ ਕੀਤਾ ਇੰਡੀਆ ਜਿੱਤਿਆ ਇੰਡੀਆ ਦੀ ਝੋਲੀ ਟਰੋਫੀ ਪਾਈ ਆ ਵਾਹਿਗੁਰੂ ਦੀ ਬੜੀ ਕਿਰਪਾ ਸਾਰੀ ਟੀਮ ਇਕੱਠੀ ਹੋ ਕੇ ਚੱਲਦੀ ਆ ਜੀ ਤੇ ਬੜਾ ਮਾਣ ਹੈ ਸਾਨੂੰ ਆਪਣੇ ਬੇਟੇ ਤੇ ਹਾਂਜੀ ਸੋ ਸਿੰਘ ਇਜ਼ ਕਿੰਗ ਕਿਆ ਜੰਦਾ ਹੈ ਸਿੰਘ ਨੂੰ ਦੇਖੋ ਜੀ ਇੱਕ ਕੱਲਾ ਸਰਦਾਰ ਹੈ ਪੂਰੀ ਟੀਮ ਦੇ ਵਿੱਚ ਤੇ ਸਾਰੇ ਨੂੰ ਬੋਲਦੇ ਨੇ ਸਿੰਘ ਇਜ਼ ਕਿੰਗ ਤੇ ਸਹੀ ਗੱਲ ਬਾਈ ਗੁਰੂ ਤੇ ਸਦਾ ਕਿਰਪਾ ਰੱਖਿਓ ਸਿੱਖੀ ਸਰੂਪ ਆ ਤੇ ਸਦਾ ਉਹ ਇਸ ਤਰ੍ਹਾਂ ਰਵੇ ਚੜ੍ਹਦੀ ਕਲਾ ਚ ਰਹੇ ਤੋ ਤੁਹਾਡੇ ਕੋਲ ਆਂਦਾ ਸੀਗਾ ਕਿੱਦਾਂ ਦਾ ਸੁਭਾਅ ਜੀਗਾ ਉਹਦਾ ਜਦੋਂ ਸਾਡੇ ਕੋਲ ਆਂਦਾ ਉਹਦਾ ਸੁਭਾਅ ਬਹੁਤ ਵਧੀਆ ਸਭ ਨੂੰ ਹਾਸਾ ਮਜ਼ਾਕ ਖੁਸ਼ ਹੋ ਕੇ ਮਿਲਣਾ ਐ ਨਹੀਂ ਕਰਨਾ ਵੀ ਤੁਸੀਂ ਦੇਖੋ ਆ ਜੋ ਇੰਡੀਆ ਟੀਮ 'ਚ ਖੇਡ ਰਿਹਾ ਹੈ ਅਗਰ ਤੁਸੀਂ ਬੈਠਾ ਹੋ ਤੁਸੀਂ ਉਹਦੇ ਨਾਲ ਗੱਲ ਕਰੋਗੇ ਨਾ ਤੁਹਾਨੂੰ ਨਹੀਂ ਪਤਾ ਲੱਗੇਗਾ ਕਿ ਉਹ ਇੰਡੀਆ ਟੀਮ 'ਚ ਖੇਡਦਾ ਐ ਇੰਨਾ ਵੱਡਾ ਖਿਡਾਰੀ ਆ ਤੇ ਉਹਦੇ ਪਿੱਛੇ ਉਹਦਾ ਕਰਕੇ ਸਾਨੂੰ ਜਦੋਂ ਸਾਰੇ ਵਧਾਈਆਂ ਦਿੰਦੇ ਬੜਾ ਮਾਣ ਮਹਿਸੂਸ ਹੁੰਦਾ ਜਾਈਦਾ ਸਕੂਲ ਜਾਈਦਾ ਸਕੂਲ 'ਚ ਜਿੱਥੇ ਜਾਈਦਾ ਬੱਚੇ ਆਉਂਦੇ ਨੇ ਮੈਡਮ ਤੁਹਾਡੇ ਬੇਟੇ ਨੇ ਇਦਾਂ ਕੀਤਾ ਮੈਡਮ ਤੁਹਾਡੇ ਬੇਟੇ ਨੇ ਇਦਾਂ ਖੇਡਿਆ ਬੜਾ ਚੰਗਾ ਲੱਗਦਾ ਹੁਣ ਜਿਵੇਂ ਸਾਡੀਆਂ ਸਕੂਲਸ ਗੇਮਸ ਸਟਾਰਟ ਹੋ ਜਾਣੀਆਂ ਨੇ ਸਾਡੇ ਪਹਿਲੇ ਦਿਨ ਜਦੋਂ ਸਾਰੇ ਅਸੀਂ ਉਥੇ ਡੀਪੀਪੀਟੀਜ਼ ਲੈਕਚਰਸ ਇਕੱਠੇ ਹੋਣੇ ਸਾਰਿਆਂ ਨੇ ਵਧਾਈਆਂ ਦੇਣੀਆਂ ਪਹਿਲੇ ਦਿਨ ਉਹ ਟੀਮ ਦੀਆਂ ਹੀ ਗੱਲਾਂ ਚੱਲਣੀਆਂ ਹਨ ਤੇ ਬੜਾ ਚੰਗਾ ਲੱਗਦਾ ਉਦੋਂ ਜਦੋਂ ਸਾਰਿਆਂ ਤੋਂ ਵਧਾਈਆਂ ਮਿਲਦੀਆਂ ਨੇ ਸਵੇਰ ਦਾ ਬਹੁਤ ਵਧਾਈਆਂ ਮਿਲ ਰਹੀਆਂ ਨੇ ਲੱਡੂ ਵੰਡ ਰਹੇ ਆ ਤੇ ਅਸੀਂ ਕਹਿੰਦੇ ਆ ਕਿ ਵਾਹਿਗੁਰੂ ਸਦਾ ਉਹਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ ਸਦਾ ਤਰੱਕੀਆਂ ਬਖਸ਼ੇ ਅਸੀਂ ਲੰਡੂ ਵੰਡਦੇ ਰਹੀਏ ਆਪਣੇ ਸਸ਼ਕਾਲੀ ਮਨਮਾਹ ਬੀਬੀ ਤੋਂ ਮੈਂ ਅਮ ਜੈਸ਼ੀਤ ਸਿੰਘ ਨੇ ਵੀ ਰਾਇਆ ਮੈਂ ਕਜ਼ਨ ਦਾ ਗਰਮ ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਵੀਰ ਨੂੰ ਟੀਵੀ ਤੇ ਵੇਖੀਏ ਜਦੋਂ ਵੀਰ ਨੂੰ ਕੋਈ ਵਿਕਟ ਮਿਲਦੀ ਆ ਸੋਨੇ ਸਾਨੂੰ ਸਾਰੇ ਕੌਂਗ੍ਰੈਚੁਲੇਸ਼ਨਸ ਕਰਦੇ ਆ ਮੈਨੂੰ ਬੜੀ ਖੁਸ਼ੀ ਜੀ ਹੁੰਦੀ ਮਾਨੂੰ ਜੋ ਜਿਆਦਾ ਵੀਰੋ ਕਪਾਟ ਚੋੜ ਜਾਂਦਾ ਜਾਂ ਫਿਰ ਕੋਈ ਵੀਰੇ ਦੀ ਵਿਕਟ ਨਹੀਂ ਹੁੰਦੀ ਤਾਂ ਇਹਨਾਂ ਪਾਇਦਾ ਦੁੱਖ ਹੀ ਬਹੁਤ ਜਿਆਦਾ ਹੁੰਦਾ ਉਹ ਜਦੋਂ ਰਾਤ ਨੂੰ ਮੈਚ ਹੁੰਦਾ ਸੀ ਇੰਡੀਆ ਦਾ ਹਾਊਸਫੈਟ ਕਰਦੇ ਅਗੇਂਸਟ ਤੇ ਉਹ ਬਹੁਤ ਜਿਆਦਾ ਡਰ ਲੱਗਿਆ ਹਾਇ ਸੀ ਕਿ ਵਿਰਲਡ ਕਪ ਜਿੱਤਣਗੇ ਕਿ ਹਾਰਨਗੇ ਮੈਂ ਤੇ ਮੇਰੇ ਪਾਪਾ ਹਰ ਰਾਤ ਤੱਕ ਮੈਚ ਵੇਖਦੇ ਰਹੇ ਜਦੋਂ ਬਹੁਤ 30 30 ਬੋਲਸ 30 ਰਨਸ ਆਇਆ ਤਾਂ ਬਹੁਤ ਜਿਆਦਾ ਡਰ ਲੱਗਦਾ ਸੀ ਕਿ ਜਿੱਤਣਗੇ ਹਾਰਨਗੇ ਪਰ ਜਦੋਂ ਫਿਰ ਬੋਲਿੰਗ ਦੇ ਡਾਲਿੰਗਾਂ ਨੇ ਉਹਨਾਂ ਨੇ ਬੜਾ ਵਧੀਆ ਕੀਤਾ ਬੋਲਿੰਗ ਆਈ ਤੇ ਥੋੜਾ ਹੌਸਲਾ ਜੋ ਹੋ ਗਿਆ ਕਿ ਨਹੀਂ ਜਿੱਤ ਜਾਣਗੇ ਯਾਦ ਹੈਗੇ ਜਿੱਤਣ ਦੇ ਫਿਰ 2 ਬੋਲਸ ਨੂੰ 9 ਰਨ ਚਾਹੀਦੇ ਹੀ ਉਦੋਂ ਵੀ ਸਾਰਿਆਂ ਦੇ ਬਹੁਤ ਜ਼ਿਆਦਾ ਦਿਲ ਹੁਣ ਡੈਡੀ ਵੀ ਬੀਬੀ ਬਾਤ ਚ ਲਾਏ ਬੜਾ ਸਾਰਿਆਂ ਦਾ ਮੇਰੇ ਦਾਦੂ ਨਾਲ ਬਾਤ ਚ ਲਾਏਗਾ ਪਰ ਫਿਰ ਦਾਦੂ ਕਹਿੰਦੇ ਵੀ ਨਹੀਂ ਮੈਂ ਹੁਣ ਚੱਲਾਂ ਮੇਰੇ ਕੋ ਨਹੀਂ ਦੇਖਿਆ ਜਾਂਦਾ ਮੈਂ ਬਹੁਤ ਜ਼ਿਆਦਾ ਡਰ ਲੱਗਦਾ ਪਰ ਹੁਣ ਜਦੋਂ ਜਿੱਤ ਗਿਆ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਜੀ ਮੈਂ ਤੁਹਾਡੇ ਨਾਲ ਕਿੱਦਾਂ ਦਾ ਪਿਆਰ ਸੀਗਾ ਕਿੱਦਾਂ ਖੇਡਦੇ ਰਹੇ ਸੀ ਤੁਸੀਂ ਕ੍ਰਿਕਟ ਆਪਟੋ ਦੱਸੋ ਹਾਂ ਜਦੋਂ ਵੀਰੇ ਨੇ ਆਉਣਾ ਤਾਂ ਅਸੀਂ ਖੇਡਦੇ ਰਹਨਾ ਇੱਕ ਦਿਨ ਜਦੋਂ ਵੀਰੇ ਨੇ ਆਣਾ ਮੇਰੇ ਨਾਲ ਪਰਟੀਆਂ ਲੈਣੀਆਂ ਮੈਂ ਤਾਂ ਛੋਟੇ ਛੋਟੇ ਮਜ਼ਾਕ ਕਰਦੇ ਹਾਂ ਮਤਲਬ ਮਜ਼ਾ ਆਉਂਦਾ ਜਦੋਂ ਵੀਰੇ ਨੇ ਆਉਣਾ ਤੇ ਇਦਾਂ ਨਹੀਂ ਕਿ ਮੈਂ ਵੀ ਮੈਂ ਇੰਡੀਆ ਕ੍ਰਿਕਟ ਟੀਮ ਚੱਕਣਾ ਬੜਾ ਵੱਡਾ ਆ ਇਦਾਂ ਆ ਪਰ ਉਹਦਾ ਕੁਝ ਨਹੀਂ ਕਰਦੇ ਸੀਗਾ ਨਾਰਮਲ ਪਰਸਨ ਕਰਨਾ ਵੀ ਨਹੀਂ ਕੀ ਕਹਿਣਾ ਚੱਲਿਆ ਉਹਨਾਂ ਦੇ ਜਿਹੜੇ ਫੈਨ ਦੇਖਦੇ ਨੇ ਬੜਾ ਪਿਆਰ ਦਿੱਤਾ ਉਹਨਾਂ ਨੇ ਹਾਂਜੀ ਜਿਨੇ ਵੀ ਵੀਰ ਦੀ ਫੈਨਸ ਹਨ ਉਹਨਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ ਬੜੀਆ ਦੁਆਵਾਂ ਹੈ ਉਹਨਾਂ ਦੇ ਵੀਰੇ ਦੇ ਨਾਲ ਤੇ ਮੈਂ ਤੇ ਸਾਰਿਆਂ ਨੂੰ ਇੱਧਰ ਰਿਕਵੈਸਟ ਕਰਦੀ ਆਂ ਕਿ ਆਪਣੀ ਦੁਆਵਾਂ ਵੀਰੇ ਦੇ ਨਾਲ ਹੀ ਹਮੇਸ਼ਾ ਰੱਖਿਓ ਮੇਰਾ ਨਰਾਜਵਿੰਦਰ ਆ ਜੀ ਬਹੁਤ ਅਸਦੀਪ ਸਾਡਾ ਦੋਤਾ ਆ ਜੀ ਤੇ ਬਹੁਤ ਵਧੀਆ ਲੜਕਾ ਹੈਗਾ ਹੱਸ ਮੁਖ ਸੁਭਾ ਦਾ ਨੇਚਰ ਬਹੁਤ ਵਧੀਆ ਆ ਦੀ ਦੇ ਵਾਕਿਆ ਇਹੋ ਇਸ ਤਰ੍ਹਾਂ ਲੱਗਦਾ ਹੀ ਜੀਗਾ ਕਿ ਉਹ ਇੱਕ ਸਟਾਰ ਇੰਨਾ ਵੱਡਾ ਸਟਾਰ ਉਹਦੇ ਮਨ ਵਿੱਚ ਇਸ ਤਰ੍ਹਾਂ ਦੀ ਕੋਈ ਹੈ ਨਹੀਂ ਕਿ ਮੈਂ ਇੱਕ ਬਹੁਤ ਵੱਡਾ ਸਟਾਰ ਆ ਇੱਕ ਆਮ ਪਰਸਨ ਦੀ ਤਰ੍ਹਾਂ ਸਾਡੇ ਨਾਲ ਡੀਲ ਕਰਦਾ ਆ ਔਰ ਬਹੁਤ ਮਜ਼ਾ ਆਉਂਦਾ ਨੂੰ ਮਿਲ ਕੇ ਤੇ ਰਾਤੀ ਮੈਚ ਦੇ ਵਿੱਚ ਤੇ ਵਾਕਿਆ ਹੀ ਉਹਨਾਂ ਨੇ ਕੁਮਾਰ ਕਰ ਦਿੱਤੀ ਆ ਟੀਮ ਗੋਲ ਕਹਿੰਦੇ ਨਾ ਕਿ ਜਦੋਂ ਟੀਮ ਗੋਲ ਹੁੰਦਾ ਵਾ ਤੇ ਵਾਕਈ ਟੀਮ ਜਿੱਤਦੀ ਆ ਤੇ ਸਾਰਿਆਂ ਨੇ ਆਪਣੀ ਆਪਣੀ ਪਰਫਾਰਮੈਂਸ ਜਿਹੜੀ ਆ ਬਹੁਤ ਵਧੀਆ ਦਿੱਤੀ ਆ ਲਾਸਟ ਐਂਡ ਤੱਕ ਅਸੀਂ ਦੇਖਿਆ ਮੈਚ ਸਾਰਾ ਔਰ ਲਾਸਟ ਵਾਲੇ ਓਵਰਾਂ ਦੇ ਵਿੱਚ ਤੇ ਸਾਰੇ ਆਪਣੇ ਦਿਲ ਥਾਮ ਕੇ ਬੈਠੇ ਸੀ ਕਿ ਵਾਕਈ ਕੁਝ ਹੋਣ ਵਾਲਾ ਆ ਹੋ ਜਾਣਾ ਆ ਔਰ ਬਹੁਤ ਵਧੀਆ ਰਿਹਾ ਸਾਰਾ ਕੁਝ ਔਰ ਹਰ ਪਾਸੇ ਤੋਂ ਵਧਾਈਆਂ ਮਿਲ ਰਹੀਆਂ ਨੇ ਇੱਕ ਪ੍ਰਾਊਡ ਐ ਫੀਲ ਹੁੰਦਾ ਆ ਕਿ ਸਾਡਾ ਲੜਕਾ ਆ ਸਾਡਾ ਬੇਟਾ ਆ ਔਰ ਇਹਨੇ ਵੱਡਾ ਜਿਹੜੀ ਪਰਫਾਰਮੈਂਸ ਦਿਖਾਉਂ ਕਰਦਾ ਪਿਆ ਇੰਨੀ ਵੱਡੀ ਇੰਡੀਆ ਟੀਮ ਦੇ ਵਿੱਚ ਹੈਗਾ ਆ ਉਹ ਔਰ ਹਸਬੰਡ ਸਰਬਜੀਤ ਮੇਰੇ ਹਸਬੰਡ ਨੇ ਔਰ ਉਹ ਕਹਿ ਰਹੇ ਸੀ ਕਿੰਦੇ 2 ਵਜੇ ਤੱਕ ਲੋਕਾਂ ਦੇ ਮੈਸੇਜ ਆਉਂਦੇ ਰਹੇ ਵਧਾਈਆਂ ਦੇ ਔਰ ਕਿਉਂਕਿ ਸਾਡੇ ਸਾਰੇ ਸਰਕਲ ਵਿੱਚ ਪਤਾ ਆ ਕਿ ਅਰਸ਼ਦੀਪ ਇਹਨਾਂ ਦਾ ਭਾਂਜਾ ਆ ਔਰ ਬਹੁਤ ਹੀ ਵਧੀਆ ਲੱਗ ਰਿਹਾ ਵਾ ਔਰ ਬਹੁਤ ਮਾਣ ਆ ਇਸ ਚੀਜ਼ ਦਾ ਸਾਨੂੰ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਕਿ ਬੜੀ ਮਾਣ ਵਾਲੀ ਗੱਲ ਆ ਸਾਡਾ ਭਾਂਜਾ ਹੋਣ ਹੋਰ ਭਾਂਜਾ ਬਹੁਤ ਵਧੀਆ ਉਹਦਾ ਸੁਭਾਅ ਹੈ ਕਿ ਆਖੇ ਕਾਫੀ-ਕਾਫੀ ਦਿਨ ਰਹਿ ਕੇ ਜਾਂਦਾ ਹੈ ਤੇ ਬੜਾ ਪਿਆਰ ਮਿਲਦਾ ਲੋਕ ਵੀ ਜਰੇ ਨੇ ਸਵੇਰ ਤੋਂ ਅਸੀਂ ਲੈ ਕੇ ਸ਼ਾਮ ਤੱਕ ਵਧਾਈਆਂ ਦੇ ਰਹੇ ਨੇ ਤੇ ਮੂੰਹ ਮਿੱਠਾ ਕਰਾ ਰਹੇ ਨੇ ਲੱਡੂਆਂ ਦੀ ਪਰਮਾਤਲ ਦੀ ਪੀਏ ਤਾਂ ਬੜਾ ਖੁਸ਼ੀ ਵਾਲਾ ਮਾਹੌਲ ਹੈ ਨਾਨਕੇ ਪਰਿਵਾਰ ਦੇ ਵਿੱਚ ਸਾਰਿਆਂ ਨਾਲ ਗੱਲਬਾਤ ਕੀਤੀ ਹੈ ਕੀ ਕਹਿਣਾ ਉਹਨਾਂ ਦਾ ਕੀ ਕਿਹਾ ਹੈ ਇਹ ਉਹਨਾਂ ਨੇ ਕਿਹਾ ਕਿ ਬੜੀ ਵਧੀਆ ਹੈ ਉਹਨੇ ਪਰਫਾਰਮੈਂਸ ਕੀਤੀ ਹੈ ਐਨਾ ਤਾਂ ਜਦੋਂ ਫਸਮਾ ਮੁਕਾਬਲਾ ਹੋ ਗਿਆ ਸੀਗਾ ਉਦੋਂ ਤਾਂ ਆਪਾਂ ਆ ਕੇ ਬੈਗੇ ਸੀ ਕਿ ਪਤਾ ਨਹੀਂ ਕੀ ਹੋ ਜਾਣਾ ਪਰ ਕਿਤਾ ਨ ਕਿਤੇ ਪਰਮਾਤਮਾ ਦੀ ਕਿਰਪਾ ਹੋਈ ਏ ਕਿ ਅੱਜ ਬੱਚੇ ਨੇ ਜਿਹੜਾ ਏ ਪੂਰਾ ਨਾਮ ਰੋਸ਼ਨ ਕੀਤਾ ਇੰਡੀਆ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਨਹੀਂ ਸਾਰੇ ਇੰਡੀਆ ਦੇ ਵਿੱਚ ਨਾਮ ਰੋਸ਼ਨ ਕੀਤਾ ਏ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕੈਮਰਾ ਪਰਸਨ ਹੌਨ ਅਗਰਵਾਲ ਦੇ ਨਾਲ ਲੱਕੀ ਰਾਜਵਰਧ ਗੁਰਦਾਸਪੁਰ